Congress party ਨੇ ਨੌਜਵਾਨ ਚਿਹਰੇ ਨੂੰ ਰੋਪੜ ਤੋਂ ਉਤਾਰਿਆ, ਨਾਂ ਹੈ ਬਰਿੰਦਰ ਸਿੰਘ ਢਿੱਲੋਂ। ਵਿਰੋਧ ਹੋਣਾ ਸ਼ੁਰੂ ਵੀ ਹੋ ਗਿਆ, ਪੁਰਾਣੇ ਕਾਂਗਰਸੀ ਉਹਨਾਂ ਦਾ ਵਿਰੋਧ ਕਰ ਰਹੇ ਨੇ। ਸਾਡੇ ਨਾਲ ਵਰਿੰਦਰ ਢਿੱਲੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਹੜੇ ਕੋਟੇ ਚੋਂ ਆਏ ਹੋ? ਰਾਹੁਲ ਗਾਂਧੀ ਦੇ, ਅੰਬਿਕਾ ਸੋਨੀ ਦੇ, ਕੈਪਟਨ ਅਮਰਿੰਦਰ ਸਿੰਘ ਦੇ, ਚੰਨੀ ਦੇ?
ਕਾਂਗਰਸ ਪਾਰਟੀ ਦੇ ਜੀ।
ਤੇ ਕਾਂਗਰਸ ਪਾਰਟੀ ਦਾ ਕਿਹੜਾ ਕੋਟਾ ਹੈ? ਤਾਂ ਕੋਈ ਕੋਟਾ ਹੀ ਨਹੀਂ ਹੈਗਾ।
ਦੇਖੋ ਜੀ, ਇਹੀ ਇੱਕ ਕੋਟਾ ਹੁੰਦਾ, ਜੋ ਕਮਰੇ ਦੀ ਡਿਸਕਸ਼ਨ ਹੁੰਦੀ ਆ ਉਹ ਕਮਰੇ ਤੱਕ ਹੁੰਦੀ ਆ, ਜਦੋਂ ਬਾਅਦ ਵਿੱਚ ਆ ਤੇ ਹੱਥ ਚੋਣ ਨਿਸ਼ਾਨ ਪੰਜੇ ਤੇ ਇਲੈਕਸ਼ਨ ਲੜ ਰਹੇ ਆ ਜੀ, ਤੇ ਚੋਣ ਨਿਸ਼ਾਨ ਪੰਜਾ ਕਾਂਗਰਸ ਪਾਰਟੀ ਦਾ ਵਾ ਜੀ। ਬੜੇ ਡਿਫਰੈਂਸਸ ਹੁੰਦੇ ਕਮਰੇ ਦੇ ਵਿੱਚ, ਬਟ ਫਾਈਨਲੀ ਜਦੋਂ ਡਿਸੀਜਨ ਲਿੱਤਾ ਜਾਂਦਾ ਉਦੋਂ ਇਕਜੁੱਟ ਹੋ ਕੇ ਲਿੱਤਾ ਜਾਂਦਾ ਔਰ ਉਹ ਪੰਜੇ ਦੇ ਉੱਤੇ ਲਿੱਤਾ ਜਾਂਦਾ ਜੀ। ਸੋ ਕਾਂਗਰਸ ਪਾਰਟੀ ਦਾ ਕੋਟਾ ਵਾ ਜੀ। ਸੋਨੀਆ ਗਾਂਧੀ, ਰਾਹੁਲ ਗਾਂਧੀ ਜੀ ਪ੍ਰਧਾਨ, ਵਾਈਸ ਪ੍ਰਧਾਨ ਆ ਜੀ, ਕੈਪਟਨ ਅਮਰਿੰਦਰ ਸਿੰਘ ਆਪਣਾ ਕਹਿੰਦੇ ਪੀਸੀਸੀ ਪ੍ਰਧਾਨ ਆ ਜੀ, ਅੰਬਿਕਾ ਸੋਨੀ ਜੀ ਇੱਥੋਂ ਦੇ ਐਮਪੀ ਇਲੈਕਸ਼ਨ ਲੜ ਚੁੱਕੇ ਆ ਜੀ।
ਕਾਂਗਰਸੀਆਂ ਨੂੰ ਰਾਸ ਕਿਉਂ ਨਹੀਂ ਆ ਰਿਹਾ? ਰਾਹੁਲ ਗਾਂਧੀ ਕਹਿੰਦੇ ਸੀ ਨੌਜਵਾਨਾਂ ਨੂੰ ਅੱਗੇ ਲਿਆਉਣਾ, ਤੇ ਨੌਜਵਾਨ ਅੱਗੇ ਆ ਰਿਹਾ, ਕਾਂਗਰਸੀ ਕਹਿ ਰਹੇ ਸੀ ਆਉਣ ਨਹੀਂ ਦੇਣਾ।
ਹਾਂਜੀ ਹਾਂਜੀ ਜੀ। ਸ਼ੁਰੂ ਸ਼ੁਰੂ ਚ ਇੱਕ ਦੋ ਦਿਨ ਦੀ ਨਾਰਾਜ਼ਗੀ ਹੁੰਦੀ ਆ ਜੀ, ਸਭ ਦੇ ਜਾ ਕੇ ਪੈਰੀ ਹੱਥ ਲਾਵਾਂਗੇ, ਸਭ ਨੂੰ ਮਨਾਵਾਂਗੇ ਜੀ।
ਲਾਈ ਨਹੀਂ ਅਜੇ ਤੱਕ, ਉਹ ਤੇ ਬਗਾਵਤ ਕਰ ਚੁੱਕੇ ਨੇ, ਤੁਸੀਂ ਲਾਉਣ ਨਹੀਂ ਗਏ?
ਕਈਆਂ ਨੂੰ ਲਾਤੇ ਆ ਜੀ, ਕਈਆਂ ਦੇ ਲਾਣੇ ਰਹਿ ਗਏ ਆ ਜੀ। ਆਪਣਾ ਹੀ ਕਹਿੰਦੇ ਹੌਲੀ ਹੌਲੀ ਕੋਸ਼ਿਸ਼ ਹੁੰਦੀ ਜੀ। ਦੇਖੋ ਜੀ, ਵਿਰੋਧ ਦਾ ਦੂਜਾ ਨਾਂ ਪ੍ਰੋਗਰੈਸ ਆ ਜੀ। ਜਿੱਥੇ ਵਿਰੋਧ ਨਹੀਂ ਉੱਥੇ ਕੁਛ ਨਹੀਂ। ਵਿਰੋਧ ਵੀ ਇੱਕ ਪੋਲਿਟਿਕਸ ਦਾ ਪਾਰਟ ਆ ਜੀ, ਇਹ ਚੱਲਦਾ ਰਹਿੰਦਾ ਜੀ। ਇਹ
ਤੁਹਾਨੂੰ ਲੱਗਦਾ ਨਾਲ ਚੱਲ ਪੈਣਗੇ ਜਿਹੜੇ ਲੋਕ ਵਿਰੋਧ ਕਰ ਰਹੇ ਤੁਹਾਡਾ?
ਬਿਲਕੁਲ ਚੱਲਣਗੇ। ਜਿਹੜਾ ਕੋਈ ਕਾਂਗਰਸੀ ਹੋਊਗਾ, ਜਿਹੜਾ ਕਾਂਗਰਸ ਦੀ ਸਰਕਾਰ ਚਾਹੁੰਦਾ ਹੋਊਗਾ, ਜਿਹੜਾ ਅਕਾਲੀ ਦਲ ਦੇ ਹੰਕਾਰੀ ਰਾਜ ਨੂੰ ਖਤਮ ਕਰਨਾ ਚਾਹੁੰਦਾ ਹੋਊਗਾ, ਉਹ ਕਾਂਗਰਸ ਦੇ ਆਪਣੇ ਮਤਭੇਦ ਭੁਲਾ ਕੇ ਬਿਲਕੁਲ ਨਾਲ ਚੱਲੂਗਾ ਜੀ।
ਪਰ ਮੰਨਿਆ ਜਾਂਦਾ ਕਿ ਇੱਕ ਲੀਡਰ ਤੁਹਾਡੀ ਹੀ ਪਾਰਟੀ ਦਾ ਉਹਨਾਂ ਨੂੰ ਸ਼ਹਿ ਦੇ ਰਿਹਾ ਹੈਗਾ ਕਿ ਮੈਂ ਤੁਹਾਡੇ ਨਾਲ ਆ, ਜੇ ਨਾ ਟਿਕਟ ਮਿਲੀ ਤੁਹਾਨੂੰ ਕਿਸੇ ਨੂੰ ਤੇ ਮੈਂ ਵੀ ਆਜ਼ਾਦ ਲੜਾਂਗਾ।
ਦੇਖੋ ਜੀ, ਅਗਰ ਇਹੋ ਜਿਹੀ ਕੋਈ ਗੱਲਬਾਤ ਮੇਰੀ ਨਜ਼ਰ ਵਿੱਚ ਤਾਂ ਆਈ ਨਹੀਂ। ਉਹ ਇੱਕ ਕਈ ਵਾਰ ਲੀਡਰਾਂ ਨੇ ਇਹੋ ਜਿਹੀ ਗੱਲਾਂ ਕਰਨੀਆਂ ਹੁੰਦੀਆਂ ਗਰੁੱਪ ਨੂੰ ਮਨਾਉਣ ਵਾਸਤੇ। ਜਿੱਦਣ ਕੋਈ ਅਫੀਸ਼ੀਅਲ ਸਟੇਟਮੈਂਟ ਆਊਗੀ ਤੇ ਵੱਡੇ ਲੀਡਰ ਹੋਰ ਵੀ।
ਤੁਹਾਨੂੰ ਡਰ ਨਹੀਂ ਲੱਗਦਾ ਟਿਕਟਾਂ ਤੇ ਕੱਟੀਆਂ ਜਾ ਰਹੀਆਂ ਨੇ ਨਾ? ਭਦੌੜ ਦੀ ਟਿਕਟ ਕੱਟੀ ਗਈ, ਜਲੰਧਰ ਦੀ ਟਿਕਟ ਕੱਟੀ ਗਈ, ਦੁਬਾਰਾ ਕਿਸੇ ਨੂੰ ਦੇਤੀ, ਹੋਰ ਟਿਕਟਾਂ ਵੀ ਕੱਟਣ ਦੀ ਚਰਚਾ ਚੱਲ ਰਹੀ ਹੈ, ਤੁਹਾਡੀ ਵੀ ਕੱਟੀ ਜਾ ਸਕਦੀ ਹੈ।
ਬੱਤੀ ਸਾਲ ਦੀ ਉਮਰ 'ਚ ਪਰਮਾਤਮਾ ਨੇ ਟਿਕਟ ਦੇ ਦਿੱਤੀ, ਜੇ ਉਹਨੇ ਟਿਕਟ ਵਾਪਸ ਲੈਣੀ ਹੋਈ ਤੇ ਕੋਈ ਸ਼ੰਕਾ ਨਹੀਂ ਜੀ। ਪਾਰਟੀ ਦੇ ਨਾਲ ਵੈਸੇ ਵੀ ਤੁਰਦੇ ਪਏ ਆ, ਪਾਰਟੀ ਨਾਲ ਵੈਸੇ ਵੀ ਚੱਲਦੇ ਰਵਾਂਗੇ। ਅਜੇ ਡਰ ਡਰ ਵਾਲੀ ਗੱਲ ਜੀ ਨਹੀਂ ਹੁੰਦੀ, ਯੰਗਸਟਰ ਨੂੰ ਤਾਂ ਹੀ ਟਿਕਟ ਦਿੰਦੇ ਵੀ ਕੋਈ ਗੱਲ ਨਹੀਂ। ਮੁਕਾਬਲਾ ਜੇ ਤਰ ਦਲਜੀਤ ਸਿੰਘ ਚੀਮੇ ਨਾਲ ਲੈਣ ਲੱਗੇ ਆ ਤੇ ਜੇ ਤਾਂ ਡਰ ਜਾਂਦੇ, ਤੇ ਐਜੂਕੇਸ਼ਨ ਮਿਨਿਸਟਰ ਆ ਪ੍ਰਕਾਸ਼ ਸਿੰਘ ਬਾਦਲ ਦਾ ਰਾਈਟ ਹੈਂਡ ਆ, ਜੇ ਉਦੋਂ ਨਹੀਂ ਡਰੇ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ ਜੀ।
ਤੁਹਾਨੂੰ ਲੱਗਦਾ ਨਹੀਂ ਐਕਸਪੀਰੀਅੰਸ ਤੁਹਾਡਾ ਘੱਟ ਆ ਉਹਨਾਂ ਦਾ? ਉਹ ਬੜੇ ਰਾਜਨੀਤੀ ਦੇ ਅੰਦਰ ਬੜੇ ਖੁੰਡ ਨੇ ਚੀਮਾ, ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਰਹੇ, ਐਜੂਕੇਸ਼ਨ ਮਿਨਿਸਟਰ ਰਹੇ, ਤੁਹਾਨੂੰ ਮੁਸ਼ਕਲ ਹੋ ਜਾਏਗੀ ਫਾਈਟ ਕਰਨੀ ਉਹਨਾਂ ਨਾਲ?
ਮੈਂ ਆਪਣੀ ਮਰਜ਼ੀ ਨਾਲ ਰੋਪੜ ਹਲਕੇ ਦੇ ਵਿੱਚ ਦਲਜੀਤ ਸਿੰਘ ਚੀਮਾ ਦੇ ਕਰਕੇ ਹੀ ਇਲੈਕਸ਼ਨ ਲੜਨੀ ਚਾਹੁੰਦੀ। ਜਿੰਨਾ ਇਹਨਾਂ ਦਾ ਵਿਰੋਧ ਆ, ਇਹ ਇੱਕ ਲੀਡਰ ਨਹੀਂ ਆ ਬੇਸਿਕਲੀ, ਇਹ ਇੱਕ ਪ੍ਰਕਾਸ਼ ਸਿੰਘ ਬਾਦਲ ਦੇ ਯੈਸ ਮੈਨ ਆ। ਪ੍ਰਕਾਸ਼ ਸਿੰਘ ਬਾਦਲ ਜੀ ਕਹਿੰਦੇ ਨੇ ਉੱਠ ਜਾ ਉੱਠ ਜਾ, ਬਹਿ ਜਾ ਤੇ ਬਹਿ ਜਾ। ਜੇ
ਕਹਿੰਦੇ ਵਿਕਾਸ ਬਹੁਤ ਕਰਾਇਆ ਸੀ ਹਲਕੇ 'ਚ,
ਵਿਕਾਸ ਸਾਨੂੰ ਤਾਂ ਕਿਤੇ ਵਿਖਿਆ ਨਹੀਂ ਜੀ, ਸਿਵਾਏ ਟਾਈਲਾਂ ਲਵਾਉਣ ਤੋਂ ਕੋਈ ਵਿਕਾਸ ਨਹੀਂ ਕਰਾਇਆ। ਵਿਕਾਸ ਕੀ ਹੁੰਦਾ? ਇਹ ਇਹ ਐਜੂਕੇਸ਼ਨ ਮਿਨਿਸਟਰ ਆ, ਕੀ ਇੱਥੇ ਇੱਕ ਵੀ ਕਾਲਜ ਲਾਇਆ, ਇੱਕ ਵੀ ਸਕੂਲ ਆਇਆ?
ਟਾਈਲਾਂ ਲਾਉਣਾ ਵਿਕਾਸ ਨਹੀਂ ਹੁੰਦਾ।
ਕੀ ਇੱਥੇ ਇੱਕ ਵੀ ਹਸਪੀਟਲ ਆਇਆ? ਇੱਥੇ ਸਾਰੀ ਇੰਡਸਟਰੀ ਬੈਲਟ ਖਾਲੀ ਆ। ਚੰਡੀਗੜ੍ਹ ਦੇ ਲਾਗੇ ਹੋਣ ਦਾ, ਇੰਨਾ ਇਹਨਾਂ ਦੇ ਨੇੜੇ ਹੋਣ ਦਾ ਕੀ ਫਾਇਦਾ ਜੇ ਇੱਥੇ ਇੱਕ ਵੀ ਇੰਡਸਟਰੀ ਨਹੀਂ ਲਾ ਲਾ ਸਕੇ? ਟਾਈਲਾਂ ਤਾਂ ਇਹਨਾਂ ਦੇ ਆਪ ਦੇ ਕੰਟਰੈਕਟਰ ਸੀ, ਉਹਨਾਂ ਨੂੰ ਫਾਇਦਾ ਦੇਣ ਨੂੰ ਟਾਈਲਾਂ ਲਾਤੀਆਂ ਜੀ।
ਕੁਝ ਲੋਕ ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਬੜੀ ਹਵਾ ਗਈ ਤੇ ਆਮ ਆਦਮੀ ਪਾਰਟੀ ਦਾ ਲੀਡਰ ਵੀ ਸੀਟ ਕੱਢ ਸਕਦਾ ਗਾ, ਪੂਰੀ ਵੇਵ ਆ ਪੰਜਾਬ 'ਚ ਆਮ ਆਦਮੀ ਪਾਰਟੀ ਦੀ। ਹੈ ਕੁਝ ਰੋਪੜ 'ਚ ਕੀ ਹੈਗਾ ਆਮ ਆਦਮੀ ਪਾਰਟੀ?
ਇਹ ਫੇਸਬੁੱਕ ਪਾਰਟੀ ਆ ਜੀ, ਫੇਸਬੁੱਕ ਤੇ ਸ਼ੁਰੂ ਹੁੰਦੀ, ਉੱਥੇ ਖਤਮ ਹੋ ਜਾਂਦੀ ਆ। ਆਮ ਆਦਮੀ ਪਾਰਟੀ ਬੇਸਿਕਲੀ ਆਮ ਆਦਮੀ ਨੂੰ ਵੋਟ ਪਾਣਾ, ਅਕਾਲੀ ਦਲ ਨੂੰ ਵੋਟ ਪਾਣਾ। ਅਗਰ ਤੁਸੀਂ ਆਮ ਆਦਮੀ ਨੂੰ ਵੋਟ ਪਾਤੀ, ਤੁਸੀਂ ਡਾਇਰੈਕਟ ਬੈਨੀਫਿਟ ਅਕਾਲੀ ਦਲ ਨੂੰ ਆ। ਆਮ ਆਦਮੀ ਇੱਕ ਨਵੀਂ ਪਾਰਟੀ ਆ ਜੀ, ਨਵਾਂ ਸੰਘਰਸ਼ ਆ। ਚਾਰ ਐਮਪੀ ਇਹਨਾਂ ਦੇ ਜਿੱਤ ਗਏ, ਇਹਨਾਂ ਨੂੰ ਲੱਗਾ ਵੀ ਸਰਕਾਰ ਬਣਾ ਜਾਂਗੇ।
ਤੁਹਾਡੇ 'ਚ ਇਹੀ ਜੀ ਕਿਹੜੀ ਗੱਲ ਆ ਕਿ ਰੋਪੜ ਦੇ ਲੋਕ ਤੁਹਾਨੂੰ ਵੋਟ ਦੇਣ? ਇਹੀ ਜੀ ਕਿਹੜੀ ਗੱਲ ਤੁਸੀਂ ਲੈ ਕੇ ਆਓਗੇ ਜਾਂ ਇਹੀ ਜੀ ਕਿਹੜੀ ਗੱਲ ਤੁਹਾਡੇ ਕੋਲ ਆ ਗਈ ਜਿਹਦੇ ਕਰਕੇ ਲੋਕ ਤੁਹਾਡੇ ਨਾਲ ਖੜੇ ਹੋਣ?
ਮੈਂ ਦਸ ਸਾਲ ਸੰਘਰਸ਼ ਦੀ ਰਾਜਨੀਤੀ ਕੀਤੀ ਆ ਜੀ। ਮੈਂ ਸਟੂਡੈਂਟ ਰਾਜਨੀਤੀ ਵਿੱਚੋਂ ਨਿਕਲਿਆ। ਸਟੂਡੈਂਟ ਰਾਜਨੀਤੀ ਵਿੱਚ ਬਥੇਰੇ ਧਰਨੇ ਲਾਏ, ਬਥੇਰੇ ਮੋਰਚੇ ਲਾਏ। ਉਦੋਂ ਕੋਈ ਨਾ ਸਾਨੂੰ ਤਨਖਾਹਾਂ ਮਿਲਦੀਆਂ ਸੀ, ਨਾ ਸਾਨੂੰ ਕੋਈ ਆਪਣਾ ਉਹਦਾ ਬੈਨੀਫਿਟ ਹੁੰਦਾ ਸੀ, ਨਾ ਹੀ ਸਾਨੂੰ ਕੋਈ ਲਾਲ ਬੱਤੀਆਂ ਸੀ। ਉਹ ਸੰਘਰਸ਼ ਦੀ ਰਾਜਨੀਤੀ ਸੀਗੀ ਔਰ ਉਹ ਸੰਘਰਸ਼ ਹੀ ਮੇਰਾ ਜ਼ਿੰਦਗੀ ਦਾ ਇੱਕ ਮਕਸਦ ਆ। ਪਹਿਲੋਂ ਭਾਵੇਂ ਸਰਕਾਰ ਆਵੇ ਭਾਵੇਂ ਨਾ ਆਵੇ, ਇਸ ਲੋਕਾਂ ਦੇ ਵਾਸਤੇ ਮੇਰਾ ਸੰਘਰਸ਼ ਸਟੂਡੈਂਟਸ ਵਾਸਤੇ ਜਾਰੀ ਰਿਹਾ, ਯੂਥ ਵਾਸਤੇ ਜਾਰੀ ਰਿਹਾ ਤੇ ਹੁਣ ਮੈਂ ਰੋਪੜ ਹਲਕੇ ਵਾਸਤੇ ਆਪਣਾ ਸੰਘਰਸ਼ ਜਾਰੀ ਰੱਖੂੰਗਾ ਜੀ।
ਤਾਂ ਜਦੋਂ ਪੀੜ੍ਹੀਆਂ ਬਦਲਦੀਆਂ ਨੇ, ਅਕਸਰ ਇਹ ਚੀਜ਼ ਹੁੰਦੀ ਹੈ ਕਿ ਪੀੜ੍ਹੀ ਬਦਲਣ ਦੇ ਨਾਲ ਹਿਲਜੁਲ ਬੜੀ ਹੁੰਦੀ ਹੁੰਦੀ ਹੈ। ਤਾਂ ਕਾਂਗਰਸ 'ਚ ਜਿਹੜੇ ਚੇਂਜਸ ਹੋ ਰਹੇ ਨੇ, ਨਵੀਂ ਪੀੜ੍ਹੀ ਅੱਗੇ ਆ ਰਹੀ ਹੈ, ਤਾਂ ਪੁਰਾਣੀ ਪੀੜ੍ਹੀ 'ਚ ਕੁਝ ਇਤਰਾਜ਼ ਵੀ ਨੇ। ਬਰਿੰਦਰ ਢਿੱਲੋਂ ਦਾ ਵਿਰੋਧ ਹੋ ਰਿਹਾ ਰੋਪੜ ਦੀ ਸੀਟ ਤੇ, ਕਾਂਗਰਸੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਵਿਰੋਧ ਨਾਲ ਹੀ ਵਿਕਾਸ ਆ, ਵਿਰੋਧ ਨਾਲ ਹੀ ਵਿਕਾਸ ਹੁੰਦਾ ਉਹਨਾਂ ਦਾ ਕਹਿਣਾ। ਪਰ ਉਹਨਾਂ ਦਾ ਕਹਿਣਾ ਕਿ ਮੈਂ ਮਨਾਵਾਂਗਾ ਕਾਂਗਰਸੀਆਂ ਨੂੰ, ਪਰ ਕਾਂਗਰਸੀ ਅੜੇ ਹੋਏ ਨੇ। ਦੇਖੋ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਸੀਟ ਤੇ ਬਣੇ ਰਹਿੰਦੇ ਨੇ ਜਾਂ ਹੋਰ ਸੀਟਾਂ ਵਾਂਗੂ ਇਹਨਾਂ ਦੀ ਵੀ ਸੀਟ ਬਦਲ ਜਾਂਦੀ ਹੈ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਰੋਪੜ।